ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਆ ਤੁਸੀਂ ਸਾਰੇ ਪ੍ਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਵੀ ਚੜ੍ਹਦੀਆਂ ਕਲਾਂ ਵਿੱਚ ਹਾਂ। ਤੇ ਮੀਂਹ ਬਹੁਤ ਪਈ ਜਾਂਦਾ, ਪਰਮਾਤਮਾ ਹੁਣ ਤਾਂ ਇਹਨੂੰ ਥੰਮ ਲਏ, ਬਹੁਤ ਹੜ੍ਹ ਆਏ ਪਏ ਨੇ, ਇਹ ਵੀ ਪਰਮਾਤਮਾ ਅੱਗੇ ਸਾਰੇ ਅਰਦਾਸ ਕਰੋ। ਬਹੁਤ ਲੋਕ ਔਖੇ ਹੋ ਰਹੇ ਨੇ, ਆਪਾਂ ਤਾਂ ਪੰਜਾਬ 'ਚ ਫੇਰ ਵੀ ਠੀਕ ਹਾਂ ਤੇ ਪਰ ਜਿਹੜੇ ਕਈ ਜ਼ਿਲ੍ਹੇ ਆਪਣੇ ਪੰਜਾਬ ਦੇ ਉਹ ਡੁੱਬੇ ਜਾ ਰਹੇ ਨੇ, ਹੈ ਨਾ। ਤੇ ਆਪਾਂ ਅਰਦਾਸ ਕਰੋ, ਪਰਮਾਤਮਾ ਬਸ ਹੁਣ ਤੂੰ ਥੰਮ ਲੈ, ਸਾਰਿਆਂ ਨੂੰ ਤੰਦਰੁਸਤੀ ਦੇਈਂ, ਸਭ ਨੂੰ ਆਪਣੇ ਘਰਾਂ ਨੂੰ ਫੇਰ ਵਾਪਸ ਮੋੜ ਦੇ, ਜਿਹੜੇ ਲੋਕ ਉੱਥੋਂ ਆਏ ਨੇ, ਤੇ ਪਾਣੀ ਨੂੰ ਛੇਤੀ ਖਤਮ ਕਰ ਦੇ। ਪਰਮਾਤਮਾ ਕਰੇ ਸਾਰੇ ਤੰਦਰੁਸਤ ਰਹਿਣ। ਤੇ ਬਾਕੀ ਮੈਂ ਨਾ ਜਿਹੜਾ ਅੱਜ ਨੁਕਤਾ ਪਾਉਂਗੀ, ਉਹ ਗੀਤ ਤਾਂ ਪਾਉਂਗੀ ਪਾਉਂਗੀ, ਜਿਹੜਾ ਨੁਕਤਾ ਪਾਊਂ ਪਹਿਲਾਂ ਹੀ ਦੱਸ ਦਿਆਂ। ਤੇ ਉਹ ਕਿਸੇ ਦੇ ਗੋਡੇ ਮੋਢੇ ਗਿੱਟੇ ਗੋਡੇ ਦੁਖਦੇ ਨੇ, ਕਮਰ ਦਰਦ ਹੈ, ਬਹੁਤ ਹੀ ਸੌਖਾ ਜਿਹਾ ਨੁਕਤਾ ਹੈ। ਦੇਵਕੀ ਨੰਦਨ ਮਹਾਰਾਜ ਨੇ ਦੱਸਿਆ, ਉਹ ਕਹਿੰਦੇ ਵੀ ਸੌ ਪਰਸੈਂਟ ਠੀਕ ਹੋਊ, ਤੁਸੀਂ ਯਕੀਨ ਰੱਖਿਓ, ਕੋਈ ਦਵਾਈ ਦੀ ਲੋੜ ਨਹੀਂ, ਮਾਮੂਲੀ ਜਿਹਾ ਨੁਕਤਾ ਹੈ। ਤੇ ਉਹ ਮੈਂ ਇਸ ਤੋਂ ਗੀਤ ਤੋਂ ਬਾਅਦ ਪਾਉਂਗੀ। ਤੇ ਜਿਹੜਾ ਮੈਂ ਗੀਤ ਪਾਊਂ, ਇਹਦੇ ਵਿੱਚ ਇੱਕ ਮੁਟਿਆਰ ਦਾ ਵਿਆਹ ਹੋ ਜਾਂਦਾ ਤੇ ਉਹ ਫਿਰ ਆਪਦੇ ਪਿਤਾ ਨੂੰ ਕਹਿੰਦੀ ਵੀ ਤੁਸੀਂ ਮੈਨੂੰ ਉਹ ਸਹੇਲੀਆਂ ਨੂੰ ਨਹੀਂ ਭੁੱਲਦੀ, ਕਹਿੰਦੀ ਹਾਲੇ ਤਾਂ ਮੈਨੂੰ ਕੋਈ ਕੰਮ ਵੀ ਨਹੀਂ ਕਰਨਾ ਆਉਂਦਾ ਸੀ, ਮੈਂ ਗਾਹਾਂ ਸੱਸ ਮਾਂ ਦੇ ਵੱਸ ਪੈਣਾ ਤੇ ਤੂੰ ਤਾਂ ਮੈਨੂੰ ਛੇਤੀ ਇਹਨਾਂ ਤੋਂ ਵਿਛੋੜਤਾ ਹੈ, ਤੇ ਮੈਂ ਤਾਂ ਕੱਤਣ ਕੱਤਣ ਹੀ ਜਾਣਦੀ ਸੀ, ਮੈਨੂੰ ਤਾਂ ਕੋਈ ਕੰਮ ਹੀ ਵੀ ਨਹੀਂ ਆਉਂਦਾ ਹੈਗਾ, ਹੈ ਨਾ। ਤੇ ਇਹ ਬਾਕੀ ਤੁਸੀਂ ਗੀਤ ਸੁਣਿਓ ਤੇ ਆਓ ਫਿਰ ਆਪਾਂ ਲਾਈਏ ਰੌਣਕਾਂ ਇਸ ਗੀਤ ਨਾਲ। ਇਹ ਸਾਡਾ ਵਿਰਸਾ ਇਸ ਗੀਤ 'ਚ ਕੀ ਕਹਿੰਦਾ ਹੈ ਨਾ, ਸੁਣਿਓ ਤੁਸੀਂ। ਕਰ ਚਿੱਤ ਦੇ ਵਿੱਚ ਬੇਵਿਚਾਰ ਬੰਦੇ, ਓਏ ਵਿਚਾਰ ਬੰਦੇ, ਵਾਰ ਵਾਰ ਨਾ ਜੱਗ ਉੱਤੇ ਆਵਣਾ ਈ ਓਏ। ਲਾਲੀ ਉੱਡ ਕਪੂਰ ਦੇ ਵਾਂਗ ਜਾਣੀ, ਕਿਸੇ ਰੋਜ਼ ਦਾ ਹੁਸਨ ਪਰਾਉਣਾ ਈ ਓਏ। ਜਾਂਦੀ ਕੁੜੀ ਦਾ ਰੰਗ ਮਜੀਠ ਵਰਗਾ ਜੀ, ਮਜੀਠ ਵਰਗਾ, ਜਿਵੇਂ ਭਾਦੋਂ ਦੀਆਂ ਫੁੱਟੀਆਂ ਬੇਰੀਆਂ ਈ ਓਏ।
ਅੱਠ ਸੱਤ ਸਹੇਲੀਆਂ ਨਾਣ ਚੱਲੀਆਂ, ਅੱਠ ਸੱਤ ਸਹੇਲੀਆਂ ਨਾਣ ਚੱਲੀਆਂ, ਅੱਗੋਂ ਕਾਨ ਨੇ ਗੋਪੀਆਂ ਘੇਰੀਆਂ ਈ ਓਏ। ਚੀਰੇ ਵਾਲੇ ਨੇ ਕੌਲ ਕਰਾਰ ਕੀਤੇ, ਚੀਰੇ ਵਾਲੇ ਨੇ ਕੌਲ ਕਰਾਰ ਕੀਤੇ, ਸਾਲੂ ਵਾਲੀ ਨੇ ਅੱਖੀਆਂ ਫੇਰੀਆਂ ਈ ਓਏ। ਦੇਖੋ ਦੇਖੋ ਸਈਓ ਨੀ ਮੇਰੀ ਜਾਂਝੀ ਆਈ, ਨੀ ਮੇਰੀ ਜਾਂਝੀ ਆਈ, ਵੱਜਣ ਤੂਤੀਆਂ ਨਾਲ ਨਿਗਾਰਿਆਂ ਦੇ। ਦੇਖੋ ਦੇਖੋ ਸਈਓ ਨੀ ਮੇਰਾ ਕਾਨ ਦੇਖੋ, ਨੀ ਮੇਰਾ ਕਾਨ ਦੇਖੋ, ਜਿਵੇਂ ਚੰਨ ਸੋਹੇ ਨੀ ਵਿੱਚ ਤਾਰਿਆਂ ਦੇ। ਮੇਰੇ ਕਾਨ ਦੇ ਕੇਸਰੀ ਕੱਪੜੇ ਨੇ, ਮੇਰੇ ਕਾਨ ਦੇ ਕੇਸਰੀ ਕੱਪੜੇ ਨੇ, ਜੁੱਤੀ ਸੋਂਦੀ ਏ ਨਾਲ ਸਿਤਾਰਿਆਂ ਦੇ। ਹੱਥ ਪਤਲੇ ਪੈਰ ਮਲੂਕੜੇ ਜੇ, ਹੱਥ ਪਤਲੇ ਪੈਰ ਮਲੂਕੜੇ ਜੇ, ਉਹਦਾ ਲੱਕ ਮੁੱਠੀ ਦੇ ਵਿੱਚ ਆਮਦਾ ਈ ਓਏ। ਹਾਏ ਹਾਏ ਬਾਬਲ ਮੈਨੂੰ ਲੈ ਚੱਲੇ, ਮੈਨੂੰ ਸਈਆਂ ਸਹੇਲੀਆਂ ਚ ਕੱਤਦੀ ਨੂੰ। ਚਰਖਾ ਕੱਤ ਸਕਾਂ, ਪੂਣੀ ਵੱਟ ਸਕਾਂ, ਮੈਨੂੰ ਸੂਈ ਕਸੀਦੜੇ ਦਾ ਬਲ ਨਹੀਂ ਓ।
ਚਰਖਾ ਸੱਪ ਹੋਇਆ, ਪੂਣੀ ਸ਼ੇਰ ਹੋਈ, ਮੈਨੂੰ ਤਕੜਾ ਡੰਗ ਚਲਾਉਂਦਾ ਈ ਵੇ। ਮੈਂ ਤਾਂ ਮਾਪਿਆਂ ਦੇ ਘਰ ਲਾਡਲੀ ਸੀ, ਝਾੜ ਬਹਿੰਦੀ ਸੀ ਰੰਗਲੇ ਮਹਿਲ ਉੱਤੇ। ਅੱਗੇ ਸੱਸ ਤੇ ਨਣਦਾਂ ਦੇ ਵੱਸ ਪੈਣਾ, ਅੱਗੇ ਨਣਦ ਤੇ ਸੱਸੜੀ ਦੇ ਵੱਸ ਪੈਣਾ, ਜਿਹੜੀਆਂ ਬੈਠੀਆਂ ਹੁਕਮ ਚਲਾਵਣਾ ਈ ਓਏ। ਮਾਵਾਂ ਬਾਝ ਨਾ ਲਾਡ ਪਿਆਰ ਹੁੰਦਾ, ਵੀਰਾਂ ਬਾਝ ਨਾ ਵੱਜੀਆਂ ਪਹੁੰਚੀਆਂ ਓਏ। ਦਿਉਰਾਂ ਬਾਝ ਨਾ ਪਾਟ ਬੈਠਾਈ ਮਿਲਦੀ, ਕੰਥਾਂ ਬਾਝ ਨਾ ਪੈਂਦੀਆਂ ਪੂਰੀਆਂ ਓਏ। ਹਾਏ ਹਾਏ ਬਾਬਲ ਵੇ ਤੂੰ ਕਹਿਰ ਕੀਤਾ, ਸਾਨੂੰ ਸਈਆਂ ਦੇ ਨਾਲੋਂ ਵਿਛੋੜਿਆ ਈ ਓਏ। ਅੰਬ ਵੱਢ ਕੇ ਅੱਕ ਨੂੰ ਵੜ ਕੀਤੀ, ਪਿੰਡਾ ਪੱਛ ਕੇ ਲੂਣ ਚਮੇੜਿਆ ਈ ਓਏ। ਸਈਆਂ ਵਿਛੜੀਆਂ ਹੋਣ ਸੰਜੋਗੀ ਮੇਲੇ, ਸਈਆਂ ਵਿਛੜੀਆਂ ਹੋਣ ਸੰਜੋਗੀ ਮੇਲੇ, ਨਿੱਤ ਚਾਰੀ ਖੇਡਾਉਂਦੀਆਂ ਜਿਹੜੀਆਂ ਈ ਓਏ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਇਹ ਗੀਤ ਬਹੁਤ ਪਸੰਦ ਆਇਆ ਹੋਊ, ਹਰ ਗੱਲ ਤੇ ਇਹਦੀ ਸਮਝ ਆਈ ਹੋਣੀ। ਉਹਨੇ ਆਪਣੇ ਘਰ ਵਾਲੇ ਨੂੰ ਸਰਾਹਾ ਹੀ ਬਹੁਤ, ਇੰਨਾ ਸੋਹਣਾ ਸੁਨੱਖਾ ਹੈ। ਅਤੇ ਪਰ ਹਲੇ ਮੈਨੂੰ ਕੋਈ ਕੰਮ ਹੀ ਨਹੀਂ ਆਉਂਦਾ ਸੀ। ਮੈਨੂੰ ਫਿਰ ਸਹੇਲੀਆਂ ਯਾਦ ਆਉਂਦੀਆਂ ਨੇ, ਉਹ ਕਹਿੰਦੀ ਤੁਸੀਂ ਤਾਂ ਕਹਿਰ ਕਰ ਕੀਤਾ ਹੈ ਨਾ, ਮੈਨੂੰ ਛੋਟੀ ਉਮਰ 'ਚ ਪਹਿਲਾਂ ਹੀ ਵਿਆਹ ਦਿੰਦੇ ਸੀਗੇ। ਅਤੇ ਉਮੀਦ ਆ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਊ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਅਤੇ ਕਮਰ ਦਰਦ ਕਮਰ ਦਰਦ ਹੈ, ਗੋਡਿਆਂ 'ਚ ਦਰਦ ਹੈ, ਜੋੜਾਂ 'ਚ ਦਰਦ, ਕਿਤੇ ਵੀ ਹੈ ਤੁਹਾਡੇ, ਪਰਮਾਤਮਾ ਭਲੀ ਕਰੂ, ਵਿਸ਼ਵਾਸ ਰੱਖਿਓ। ਇਹ ਮਹੀਨੇ 'ਚ ਨਾ ਸ਼ਿਵਰਾਤਰੀ ਇੱਕ ਆਉਂਦੀ ਹੈ, ਹੈ ਨਾ, ਨੇਰ 'ਚ, ਤਾਂ ਤੁਸੀਂ ਸ਼ਿਵਰਾਤਰੀ ਵਾਲੇ ਦਿਨ ਰਾਤ ਨੂੰ ਬਾਰਾਂ ਵਜੇ ਸ਼ਿਵ ਮੰਦਰ 'ਚ ਜਾਓ। ਚਲੇ ਗਏ, ਨੇੜੇ ਤੇੜੇ ਹੋਣਾ ਸ਼ਿਵ ਮੰਦਰ ਤੁਹਾਡੇ, ਚਾਹੇ ਭਾਈ ਕਿਸੇ ਨਾਲ ਲੈ ਕੇ ਜਾਓ, ਹੈ ਨਾ। ਫਿਰ ਤੁਸੀਂ ਉਹ 'ਤੇ ਇੱਕ ਬਿਲ ਪੱਤਰ ਚਾੜ੍ਹ ਦਿਓ। ਸ਼ਿਵਲਿੰਗ 'ਤੇ ਬਿਲ ਪੱਤਰ ਤਿੰਨ ਪੱਤਿਆਂ ਵਾਲਾ ਹੁੰਦਾ ਨਾ। ਅਤੇ ਇੱਕ ਭੈਣ ਨੇ ਪੁੱਛਿਆ ਸੀ, ਕਹਿੰਦੇ ਬਿਲ ਪੱਤਰ ਕਿਹਾ ਜਾਂਦਾ, ਮੈਂ ਕਿਸੇ ਪੰਡਤਾਂ ਨੂੰ ਪੁੱਛ ਲਿਓ, ਜਾਂ ਉੱਥੇ ਚੜ੍ਹਿਆ ਪਿਆ ਹੁੰਦਾ ਉਹਨੂੰ ਦੁਬਾਰਾ ਧੋ ਕੇ ਚੜ੍ਹਾ ਦਿਓ ਕਿਸੇ ਨੂੰ, ਜੇ ਤੁਹਾਨੂੰ ਨਹੀਂ ਪਤਾ। ਆ ਸਾਰੇ ਬਾਣੀਆਂ ਬਾਹਮਣਾਂ ਸਭ ਨੂੰ ਪਤਾ ਹੁੰਦਾ, ਅਤੇ ਪਹਿਲਾਂ ਲਿਆ ਕੇ ਰੱਖ ਲਿਓ ਘਰੇ, ਹੈ ਨਾ, ਅਤੇ ਨਾਲੇ ਅਗਲੇ ਨੂੰ ਦੱਸ ਦਿਓ ਵੀ ਕਿਸੇ ਨੂੰ ਵੀ ਲੋੜ ਹੈਗੀ, ਹੈ ਨਾ। ਗੋਡੇ ਗਿੱਟੇ ਸਭ ਦੇ ਹੀ ਦੁਖੀ ਜਾਂਦੇ ਨੇ। ਕਹਿੰਦੇ ਫਿਰ ਉਹਨੂੰ ਮਤਲਬ ਤੁਸੀਂ ਉੱਥੇ ਚੜ੍ਹਾ ਦਿਓ, ਬਿਲ ਪੱਤਰ ਚੜ੍ਹਾਤਾ ਸ਼ਿਵਲਿੰਗ 'ਤੇ, ਫਿਰ ਅਸੀਂ ਉੱਥੇ ਕਹਿੰਦੇ ਪ੍ਰਣਾਮ ਕਰਕੇ ਉਹ ਬਿਲ ਪੱਤਰ ਤੁਸੀਂ ਲੈ ਜਾਓ, ਲੈ ਕੇ ਉਹਨੂੰ ਬਾਹਰ ਆ ਜਾਓ। ਫਿਰ ਉਹ ਮੰਦਰ ਦਾ ਸ਼ਿਖਰ ਤਾਹਾਂ ਦੇਖੋ, ਉਹਨੂੰ ਦੇਖਦੇ ਦੇ ਮੂੰਹ 'ਚ ਪਾ ਕੇ ਉਹ ਨਾਲ ਉਹਨੂੰ ਦੇਖੋ ਅਤੇ ਤੁਸੀਂ ਉਹਨੂੰ ਬਿਲ ਪੱਤਰ ਨੂੰ ਚਬਾ ਲਓ, ਖਾ ਲਿਓ ਤੁਸੀਂ, ਹਾਂ, ਚੱਬ ਚੱਬ ਕੇ ਅੰਦਰ ਲੰਘਾ ਲਓ। ਅਤੇ ਫਿਰ ਬਿਲ ਪੱਤਰ ਜਦੋਂ ਤੁਸੀਂ ਚਬਾ ਲਿਆ ਤਾਂ ਗੋਡਿਆਂ ਦਾ ਦਰਦ, ਕਮਰ ਦਾ ਦਰਦ, ਮੋਢਿਆਂ ਦਾ ਦਰਦ ਕਹਿੰਦੇ ਸਦਾ ਲਈ ਖਤਮ ਹੋ ਜੂ। ਵਿਸ਼ਵਾਸ ਰੱਖਿਓ, ਭੋਲੇ ਸ਼ੰਕਰ ਕੀ ਨਹੀਂ ਕਰ ਸਕਦੇ, ਪਰਮਾਤਮਾ ਕੀ ਨਹੀਂ ਕਰ ਸਕਦਾ, ਹੈ ਨਾ। ਅਤੇ ਇਹ ਬਿਲ ਪੱਤਰ ਦੀ ਮਹਿਮਾ ਅਤੇ ਸ਼ਿਵ ਦੀ ਮਹਿਮਾ ਇਹ ਮਤਲਬ ਜੇ ਪੀ ਇੰਦਰ ਮਹਾਰਾਜ ਜੀ ਨੇ ਦੱਸਿਆ, ਜ਼ਰੂਰ ਕਰਕੇ ਦੇਖਿਓ, ਪਰਮਾਤਮਾ ਭਲੀ ਕਰੂ। ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।